ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਬੱਚੇ ਆਏ ਨੇ ਜੀ ਪਿੰਡ, ਕਿਹੜਾ ਪਿੰਡ ਤੁਹਾਡਾ? ਝੁੱਗੇ ਅੱਤ ਵਾਲੇ ਤੋਂ। ਇਹ ਸਕੂਲ ਦੇ ਬੱਚੇ ਨੇ, ਅੱਤ ਵਾਲੇ ਮੈਡਮ ਨੇ ਭੇਜਿਆ ਹੈ, ਕਹਿੰਦੇ ਵੀ ਅਸੀਂ ਰੁੱਖ ਲਾਉਣੇ ਨੇ, ਤੇ ਮੈਂ ਕਿਹਾ ਲੈ ਆਇਓ ਜੀ। ਤੇ ਜੇ ਜ਼ਿਆਦਾ ਲਵਾਉਣੇ ਹੋਣ, ਨੰਬਰ ਦੱਸ ਦਿਆ ਜੇ ਮੇਰਾ, ਠੀਕ ਹੈ? ਮੇਰਾ ਨੰਬਰ ਹੈਗਾ 9855055401। ਜਿੰਨੇ ਬੂਟੇ ਚਾਹੀਦੇ ਹੋਣ, ਅਸੀਂ ਉੱਥੇ ਲਾ ਆਵਾਂਗੇ, ਠੀਕ ਹੈ? ਤੇ ਇਹ ਲਾ ਕੇ ਤੇ ਇਹਦਾ ਪਾਣੀ ਵੀ ਲਾਣਾ, ਇਹ ਨਹੀਂ ਵੀ ਲਾ ਕੇ ਤੇ ਬਸ ਫੋਟੋ ਕਰਾ ਕੇ ਬਸ, ਉਵੇਂ ਨਹੀਂ ਕਰਨਾ, ਠੀਕ ਹੈ? ਮੈਡਮ ਨੂੰ ਕਹਿਣਾ ਹੈ ਵੀ ਇੱਕ ਬੱਚੇ ਰੋਜ਼ ਡਿਊਟੀ ਲਾ ਦੇ।
ਪਾਣੀ ਲਾਣਾ ਹੈ।
ਪਾਣੀ ਲਾਣਾ ਜ਼ਰੂਰ।
ਲੀਟਰ ਲਾ ਦਿਓ।
ਬਸ ਗਿੱਲਾ ਰਵੇ ਥਾਂ, ਜਿਵੇਂ ਆਹ ਗਿੱਲਾ ਨਾ, ਬਸ ਥਾਂ ਐਵੇਂ ਗਿੱਲਾ, ਇਹ ਨਹੀਂ ਵੀ ਰੋਜ਼ ਭਰੀ ਰੱਖਣਾ, ਉਹ ਨਹੀਂ ਕਰਨਾ। ਥੋੜ੍ਹਾ ਪਾਣੀ ਲਾਣਾ ਹੈ ਜਿੰਨਾ ਉਹ ਖਿੱਚ ਜਾਵੇ। ਠੀਕ ਹੈ ਜੀ, ਤੁਹਾਡੇ ਸਕੂਲ ਚਾਹੀਦੇ ਹੋਣ ਬੂਟੇ, ਸਾਨੂੰ ਫੋਨ ਕਰੋ ਤੇ ਤੁਹਾਡੇ ਸਕੂਲ ਅਸੀਂ ਪਹੁੰਚਾ ਦਿਆਂਗੇ। ਜੇ ਦੋ ਚਾਰ ਚਾਹੀਦੇ, ਫਿਰ ਤੁਸੀਂ ਆਪੇ ਲਿਜਾ ਸਕਦੇ ਜੇ। ਆਹ ਸਾਡੇ ਕੋਲ ਬੂਟੇ ਹੁਣ ਤਿਆਰ ਹੋ ਗਏ ਨੇ, ਜਦੋਂ ਮਰਜ਼ੀ ਆਓ ਤੇ ਖੁਸ਼ੀ ਨਾਲ ਜਾਓ। ਤੇ ਇੱਕ ਇਹ ਤੁਹਾਨੂੰ ਖੁਸ਼ਖਬਰੀ ਵੀ ਫ੍ਰੀ ਦੇਣੇ ਨੇ, ਕੋਈ ਖਰਚਾ ਨਹੀਂ, ਕੋਈ 1 ਰੁਪਈਆ ਨਹੀਂ ਲੈਂਦੇ ਅਸੀਂ, ਮੁੱਲ ਨਹੀਂ ਵੇਚਦੇ, ਫ੍ਰੀ ਹੈ। ਤੇ ਬਾਕੀ ਹੁਣ ਬੱਚਿਆਂ ਨੂੰ ਕਿਹਾ ਵੀ ਤੁਹਾਡਾ ਟਾਈਮ ਲੱਗੇ ਤੇ ਦੋ ਚਾਰ ਦਿਨ ਆ ਕੇ ਇੱਥੇ ਸੇਵਾ ਕਰ ਜਾਓ, ਲਿਫਾਫੇ ਭਰ ਜਾਓ। ਹਾਂ, ਠੀਕ ਹੈ ਜੀ। ਹਾਂ, ਟਾਹਲੀਆਂ ਵੀ ਤਿਆਰ ਹੋ ਗਈਆਂ, ਬਕੈਣਾ ਵੀ, ਮੋਰਿੰਗਾ, ਸੁਖਚੈਨ। ਤੇ ਆਹ ਹੁਣ ਕੱਲ੍ਹ ਵੀਡੀਓ ਵਿਖਾਈ ਸੀ, ਆਹ ਬੱਕਰੀਆਂ ਡੇਗ ਗਈਆਂ ਸਾਰਾ ਕੁਝ। ਚਲੋ ਫਿਰ ਵੀ ਬੱਚੇ ਅੱਜ ਫਿਰ ਆਏ, ਲੱਗੇ ਸੇਵਾ ਕਰਨ। ਕੋਈ ਨਹੀਂ, ਜਦੋਂ ਮਰਜ਼ੀ ਲਿਜਾਓ ਬੂਟੇ ਵਾਧੂ। ਬੜੀ ਮਨ ਨੂੰ ਖੁਸ਼ੀ ਹੋਈ ਵੀ ਇਹ ਬੱਚੇ ਬੂਟੇ ਲੈਣ ਆਏ ਨੇ ਤਾਂ। ਹੋਰ ਇਹ ਨਹੀਂ ਸਾਨੂੰ ਲਾਲਚ ਹੈ ਵੀ ਅਸੀਂ ਪੈਸੇ ਵੱਟਾਂਗੇ, ਸਾਨੂੰ ਉਹ ਕੋਈ ਨਹੀਂ। ਅਸੀਂ ਖਰਚਾ ਉਹ ਸੌ ਕਰਕੇ ਕਰੀ ਜਾਂਦੇ ਹਾਂ, ਬਾਕੀ ਬੱਚੇ ਸੇਵਾ ਕਰੀ ਜਾਂਦੇ ਨੇ। ਉਹ ਥਾਂ ਸਾਡਾ ਬਹੁਤ ਵਾਧੂ ਬਣ ਗਿਆ ਹੁਣ ਤਾਂ, ਤੇ ਇੱਥੇ ਸਾਰੇ ਰੁੱਖ ਰੁੱਖ ਕਰ ਦੇਣੇ ਨੇ। ਤੇ ਬੱਚੇ ਕਹਿੰਦੇ ਵੀ ਘੱਟੋ ਘੱਟ ਆਪਾਂ 15 ਅਗਸਤ ਤੋਂ ਪਹਿਲਾਂ 50,000 ਬੂਟਾ ਲਾ ਦੇਣਾ ਜੀ। ਆਹ ਬੇਲੀ ਯਕੂਬ ਸਿੰਘ ਆਂਦਾ ਹੁੰਦਾ। ਤੇ ਆਹ ਵੀ ਤੁਹਾਨੂੰ ਅੱਗੇ ਫੋਟੋ ਵਿਖਾਈ ਸੀ, ਇੱਕ ਵੀਡੀਓ ਬਣਾਈ ਸੀ ਜਦੋਂ ਇਹਨਾਂ ਦੇ ਖੇਤ ਵਿੱਚ ਆਪਾਂ ਬਕੈਣਾਂ ਤਿਆਰ ਕੀਤੀਆਂ ਸੀ, ਬਕੈਣਾਂ ਪੱਟ ਕੇ ਲਿਫਾਫੇ 'ਚ ਰੱਖੀਆਂ ਨੇ। ਉਹ ਜੀ ਸਾਹਮਣੇ ਬਕੈਣ ਖੜ੍ਹੀ ਹੈ। ਤੇ ਉਹ ਅੱਜ ਲੈ ਆਈ ਹੈ। ਅੱਛਾ, ਅੱਛਾ, ਠੀਕ।
ਉੱਥੇ ਪਈਆਂ?
ਹਾਂ, ਉੱਥੇ ਹੀ ਗਏ। ਇਹਨਾਂ ਬੱਚਿਆਂ ਨੂੰ ਪਤਾ ਨਹੀਂ ਸੀ ਵੀ ਕਿੱਥੇ ਪਈਆਂ ਨੇ। ਠੀਕ ਹੈ ਜੀ, ਉੱਥੇ ਜਿਹੜੇ ਬੂਟੇ ਤਿਆਰ ਹੋਏ ਪਏ ਨੇ, ਉਹ ਵੀ ਲੈ ਕੇ ਆਉਣੇ ਆ। ਉੱਥੇ ਬਕੈਣਾਂ ਅਸੀਂ ਲਿਫਾਫੇ ਪਾ ਕੇ ਰੱਖੀਆਂ ਸੀ।
ਉਹ ਅਨਾਰ ਨੇ।
ਠੀਕ ਹੈ ਜੀ। ਹਾਂ, ਉਹ ਅਨਾਰ ਦਾ ਬੂਟਾ ਇੱਕੋ ਹੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਫਤਿਹ। ਤੇ ਵੀਡੀਓ ਜਿਹੜੇ ਪ੍ਰੇਮੀ ਨੇ, ਕੁਦਰਤ ਨਾਲ ਪ੍ਰੇਮ ਕਰਦੇ ਨੇ, ਆਕਸੀਜਨ ਨੂੰ ਬਚਾਉਣਾ ਚਾਹੁੰਦੇ ਨੇ, ਜ਼ਿੰਦਗੀ ਲੋਕਾਂ ਦੀ ਵਧਾਉਣਾ ਚਾਹੁੰਦੇ ਨੇ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਤੁਹਾਨੂੰ ਅੱਗੇ ਵੀ ਕਿਹਾ, ਜੇ ਆਕਸੀਜਨ ਮੁੱਲ ਦੀ ਲੈਂਦੇ ਜੇ, ਫਿਰ ਨਹੀਂ, ਫਿਰ ਤੁਸੀਂ ਐਸ਼ ਕਰੋ। ਤੇ ਜੇ ਆਕਸੀਜਨ ਫ੍ਰੀ ਦੀ, ਰੱਬ ਦੀ, ਕੁਦਰਤ ਦੀ ਏ, ਫਿਰ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਰੁੱਖ ਲਾਓ। ਚਲੋ ਬੱਚਿਓ, ਠੀਕ ਹੈ ਜੀ, ਲਾਓ ਰੁੱਖ ਜਾ ਕੇ, ਧਿਆਨ ਨਾਲ ਹੈ। ਠੀਕ, ਸ਼ਾਬਾਸ਼।